ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਆ ਭਵਨੀਤ ਕੌਰ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਚੰਡੀਗੜ੍ਹ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਹੋਈ ਕੈਬਨਿਟ ਦੀ ਬੈਠਕ, ਲਏ ਗਏ ਵੱਡੇ ਫੈਸਲੇ। ਕੈਬਨਿਟ ਦੀ ਬੈਠਕ ਤੋਂ ਬਾਅਦ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕੀਤੀ ਪ੍ਰੈਸ ਕਾਨਫਰੰਸ। ਹਰਪਾਲ ਚੀਮਾ ਨੇ ਪ੍ਰੈਸ ਕਾਨਫਰੰਸ ਕਰ ਕੈਬਨਿਟ ਬੈਠਕ ਵਿੱਚ ਹੋਏ ਫੈਸਲਿਆਂ ਬਾਰੇ ਦਿੱਤੀ ਜਾਣਕਾਰੀ। ਬੈਠਕ ਵਿੱਚ ਪੰਜਾਬ ਦੀ ਖੇਤੀਬਾੜੀ ਪਾਲਿਸੀ ਨੂੰ ਲੈ ਕੇ ਕੀਤੀ ਗਈ ਚਰਚਾ, ਕਿਸ ਤਰ੍ਹਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਧਰਤੀ ਹੇਠਲਾ ਪਾਣੀ ਬਚਾ ਕੇ ਰੱਖਣਾ ਹੈ। ਹਰਪਾਲ ਚੀਮਾ ਨੇ ਪ੍ਰੈਸ ਕਾਨਫਰੰਸ ਵਿੱਚ ਕਿਹਾ, ਪੰਜਾਬ ਦੇ ਜ਼ਿਆਦਾਤਰ ਬਲਾਕ ਡਰੇਨ ਜ਼ੋਨ ਵਿੱਚ ਧਰਤੀ ਹੇਠੋਂ ਪਾਣੀ ਖਿੱਚਣਾ ਬੇਹੱਦ ਮੁਸ਼ਕਲ। ਕੈਬਨਿਟ ਦੀ ਬੈਠਕ ਵਿੱਚ ਨਹਿਰੀ ਪਾਣੀ ਆਖਰੀ ਖੇਤ ਤੱਕ ਪਹੁੰਚਾਉਣ ਬਾਰੇ ਹੋਈ ਵਿਚਾਰ ਚਰਚਾ। ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਕਿਸਾਨਾਂ ਨਾਲ ਕਰਨਗੇ ਮੀਟਿੰਗ, ਕਿਸਾਨਾਂ ਕੋਲੋਂ ਖੇਤੀਬਾੜੀ ਪਾਲਿਸੀ ਬਾਰੇ ਲਏ ਜਾਣਗੇ ਸੁਝਾਅ। ਪ੍ਰੈਸ ਕਾਨਫਰੰਸ ਵਿੱਚ ਬੋਲੇ ਹਰਪਾਲ ਚੀਮਾ, ਬਹੁਤ ਜਲਦ ਪੰਜਾਬ ਦੀ ਖੇਤੀਬਾੜੀ ਪਾਲਿਸੀ ਬਾਰੇ ਐਲਾਨ ਕੀਤਾ ਜਾਵੇਗਾ। ਕੈਬਨਿਟ ਵਿੱਚ ਪੰਜਾਬ ਵਿੱਚ ਤਿੰਨ ਪਹੀਆ ਗੁੱਡਜ਼ ਗੱਡੀਆਂ ਨੂੰ ਵੀ ਮਿਲੀ ਵੱਡੀ ਰਾਹਤ, ਹੁਣ ਇੱਕ ਸਾਲ ਦਾ ਲਿਆ ਜਾਵੇਗਾ ਇਕੱਠਾ ਟੈਕਸ। ਪੰਜਾਬ ਦੀ ਸਿੱਖਿਆ ਪਾਲਿਸੀ ਲਿਆਉਣ ਤੇ ਵੀ ਕੈਬਨਿਟ ਵਿੱਚ ਹੋਇਆ ਵਿਚਾਰ, ਸਕਿੱਲ ਤੇ ਟੈਕਨੀਕਲ ਬੇਸਡ ਪਾਲਿਸੀ ਤੇ ਵੀ ਹੋਈ ਚਰਚਾ। ਹਰਪਾਲ ਚੀਮਾ ਨੇ ਪ੍ਰੈਸ ਕਾਨਫਰੰਸ ਵਿੱਚ ਕਿਹਾ, ਪੰਜਾਬ ਦੇ ਵੈਟ ਵਿੱਚ OTS 3 scheme ਸਭ ਤੋਂ ਕਾਮਯਾਬ ਸਾਬਿਤ ਹੋਈ, 164 ਕਰੋੜ 35 ਲੱਖ ਪੰਜਾਬ ਦੇ ਖਜ਼ਾਨੇ ਵਿੱਚ ਆਏ। ਸੀਐਮ ਮਾਨ ਨੇ ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਗੁਰਤਾ ਗੱਦੀ ਦਿਵਸ ਦੀਆਂ ਸੰਗਤਾਂ ਨੂੰ ਦਿੱਤੀਆਂ ਵਧਾਈਆਂ। ਸੀਐਮ ਮਾਨ ਨੇ ਅਧਿਆਪਕ ਦਿਵਸ ਦੀਆਂ ਦਿੱਤੀਆਂ ਮੁਬਾਰਕਾਂ, ਆਪਣੇ ਪਿਤਾ ਮਰਹੂਮ ਮਾਸਟਰ ਮਹਿੰਦਰ ਸਿੰਘ ਜੀ ਨੂੰ ਕੀਤਾ ਯਾਦ। ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰ ਅਧਿਆਪਕ ਦਿਵਸ ਮੌਕੇ ਸਾਰੇ ਮਿਹਨਤੀ ਅਧਿਆਪਕਾਂ ਨੂੰ ਦਿੱਤੀਆਂ ਦਿਲੋਂ ਮੁਬਾਰਕਬਾਦ। ਮੁੱਖ ਮੰਤਰੀ ਭਗਵੰਤ ਮਾਨ ਨੇ ਬਾਬਾ ਜੀਵਨ ਸਿੰਘ ਜੀ ਨੂੰ ਉਹਨਾਂ ਦੇ ਜਨਮ ਦਿਵਸ ਮੌਕੇ ਕੀਤਾ ਕੋਟ-ਕੋਟ ਪ੍ਰਣਾਮ। ਸੀਐਮ ਭਗਵੰਤ ਮਾਨ ਨੇ ਹੁਸ਼ਿਆਰਪੁਰ ਵਿਖੇ ਅਧਿਆਪਕ ਦਿਵਸ ਮੌਕੇ ਸੂਬਾ ਪੱਧਰੀ ਸਮਾਗਮ ਵਿੱਚ ਕੀਤੀ ਸ਼ਿਰਕਤ। ਸੀਐਮ ਮਾਨ ਨੇ ਪੰਜਾਬ ਦੇ ਵੱਖ-ਵੱਖ ਸਕੂਲਾਂ ਵਿੱਚ ਸ਼ਾਨਦਾਰ ਸੇਵਾਵਾਂ ਨਿਭਾ ਰਹੇ ਮਿਹਨਤੀ ਅਧਿਆਪਕਾਂ ਨੂੰ ਕੀਤਾ ਸਨਮਾਨਿਤ। ਚੰਡੀਗੜ੍ਹ ਵਿਖੇ ਅਧਿਆਪਕ ਦਿਵਸ ਮੌਕੇ ਅਧਿਆਪਕਾਂ ਨੇ ਕੀਤੀ ਸੀਐਮ ਭਗਵੰਤ ਮਾਨ ਨਾਲ ਮੁਲਾਕਾਤ, ਪਿਛਲੇ ਸਾਲ ਪੱਕੇ ਕੀਤੇ ਜਾਣ ਤੇ ਕੀਤਾ ਧੰਨਵਾਦ। ਸੀਐਮ ਮਾਨ ਦੀ ਪੰਜਾਬ ਭਵਨ ਵਿੱਚ ਕਿਸਾਨਾਂ ਨਾਲ ਹੋਈ ਬੈਠਕ, ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਵੀ ਰਹੇ ਮੌਜੂਦ। ਸੀਐਮ ਮਾਨ ਨੇ ਕਿਸਾਨ ਜਥੇਬੰਦੀਆਂ ਨਾਲ ਕੀਤੀ ਬੈਠਕ, ਖੇਤੀਬਾੜੀ ਪਾਲਿਸੀ ਤੇ ਲਏ ਗਏ ਕਿਸਾਨਾਂ ਦੇ ਸੁਝਾਅ। ਚੰਡੀਗੜ੍ਹ ਵਿਖੇ ਪੀਯੂ ਚੋਣਾਂ ਦੀ VOTING ਤੋਂ ਪਹਿਲਾਂ ਪੀਯੂ ਦੀ ਵਾਈਸ ਚਾਂਸਲਰ ਨੇ ਸਾਰੇ ਵਿਭਾਗ ਦੀ ਕੀਤੀ ਚੈਕਿੰਗ। ਪੀਯੂ ਇਲੈਕਸ਼ਨ ਵਿੱਚ ਵਿਦਿਆਰਥੀਆਂ ਵੱਲੋਂ UILS ਵਿੱਚ ਕੀਤੀ ਗਈ VOTING, late ਆਉਣ ਤੇ ਨਹੀਂ ਦਿੱਤੀ ਗਈ ਐਂਟਰੀ। ਪੀਯੂ ਵਿਦਿਆਰਥੀ ਚੋਣਾਂ ਦੀ ਗਿਣਤੀ ਜਾਰੀ, ਵਿਦਿਆਰਥੀ ਡੈਮੋਕ੍ਰੈਟਿਕ ਸਟੂਡੈਂਟ ਫਰੰਟ ਦੇ ਉਮੀਦਵਾਰ ਅਨੁਰਾਗ ਦਲਾਲ ਚੱਲ ਰਹੇ ਅੱਗੇ।
ਸੰਸਦ ਮੈਂਬਰ ਮੀਤ ਹੇਅਰ ਆਪਣੇ ਸਕੂਲ ਵਿਖੇ ਮਨਾਉਣ ਪੁੱਜੇ ਅਧਿਆਪਕ ਦਿਵਸ, ਯਾਦ ਕੀਤਾ ਬਤੀਤ ਕੀਤਾ ਸਮਾਂ। ਬਰਨਾਲਾ ਵਿਖੇ ਮਾਪਿਆਂ ਨਾਲ ਵਾਪਰਿਆ ਭਾਣਾ, ਰੀਝਾਂ ਨਾਲ ਪਾਲੀ ਧੀ ਪੜ੍ਹਨ ਲਈ ਭੇਜੀ ਸੀ ਕੈਨੇਡਾ, ਜਿੱਥੇ ਦਿਲ ਦਾ ਦੌਰਾ ਪੈਣ ਨਾਲ ਹੋਈ ਮੌਤ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।